ਪਹਿਲੇ ਇਹ ਗੇਟ ਬਣਿਆ ਪੁਰਾਤਨ ਹੈ। ਜਦੋਂ ਮੰਨ ਲਓ ਕੋਈ ਹਾਥੀ ਤੇ ਨਾਲ ਆਇਆ ਨਾ ਗੇਟ ਤੋੜਨੇ, ਇੰਨੇ ਬੜੇ ਕਿੱਲੇ ਲਾਏ ਸੀ।
ਹਾਂਜੀ, ਹਾਂ। ਹਾਂ।
ਨਾ ਹਾਥੀ ਅੰਦਰ ਨਾ ਵੜ ਸਕੇ।
ਇਹ ਸ਼ਿਵਾਜੀ ਵੇਲੇ ਕਿਲ੍ਹਾ ਜਿਹੜਾ ਬਣਿਆ ਸੀ, ਇਹ ਅਸੀਂ ਬਾਹਰੋਂ ਦਿਖਾ ਰਹੇ ਤੁਹਾਨੂੰ। ਹੁਣ ਅਸੀਂ ਅੰਦਰ ਚੱਲੇ ਹਾਂ ਅੱਗੇ ਅੱਗੇ।
यहाँ पे आने का टाइम।
ਕੀ ਬੋਲਦੇ
स्मारकाची वेळ।
ਆ ਕਿਲੇ ਦੇ ਅੰਦਰ ਆ ਗਏ ਜੀ, ਕੰਧਾਰ ਕਿਲਾ। ਇਹ ਇੱਥੋਂ ਦਾ ਇਤਿਹਾਸ ਜਿਹੜਾ ਮੈਂ ਤੁਹਾਨੂੰ ਦੱਸਦਾ ਅੱਗੇ। ਦੇਖੋ ਕਿੰਨੀਆਂ ਪੀੜ੍ਹੀਆਂ ਪੀੜ੍ਹੀਆਂ ਜਿਹੜੀਆਂ ਇੱਥੋਂ ਦੀ ਅੰਦਰ ਜਾਣ ਵਾਸਤੇ ਰਸਤੇ ਬਣੇ ਹੋਏ ਨੇ। ਇਹਦੀ ਰਿਪੇਅਰ ਚੱਲ ਰਹੀ ਹੈ। ਇੱਕ ਗੇਟ ਨਹੀਂ ਅੱਗੇ ਇੱਕ ਗੇਟ ਹੋਰ ਆ ਗਿਆ। ਇਹਨਾਂ ਦੇ ਮੂਹਰੇ ਵੀ ਜਿਹੜੇ ਕਿੱਲਾਂ ਲੱਗੀਆਂ ਹੋਈਆਂ ਨੇ। ਆ ਦੇਖੋ, ਆਹ ਕਿਲੇ ਦੀ ਉਹ ਚੱਲ ਰਹੀ ਹੈ। ਆਹ ਦੇਖੋ ਸਾਈਡਾਂ ਤੇ। ਵਾਹ। ਉਹ ਬੱਲੇ ਬੱਲੇ ਬੱਲੇ, ਦੇਖੋ, ਵਾਹ ਬਈ ਵਾਹ। ਸਾਡਾ ਇਹ ਖੜ ਜਾਓ, ਮੈਂ ਨੇੜੋਂ ਕਰਦਾ। ਸਾਡਾ ਜਵਾਨ ਦੇਖੋ ਕਿੰਨੀ ਉੱਤੇ ਹੈ। ਆਹ ਬੱਲੇ।
ਕਿੱਥੋਂ ਇੱਥੋਂ ਚੜਿਆ ਹੋਊਗਾ।
ਆ ਥੱਲੇ ਜਿੱਥੇ ਇੱਥੇ ਪਹਿਲੇ ਉਹ ਟਾਈਮ ਤੇ ਹੈ ਨਾ, ਸ਼ਿਵਾਜੀ ਮਹਾਰਾਜ ਦੇ ਟਾਈਮ ਘੋੜੇ ਜਿਹੜੇ ਬੰਨ੍ਹਦੇ ਸੀ ਨਾ, ਘੋੜੇ ਦਾ ਤਬੇਲਾ ਇੱਧਰ ਹੈ।
ਹਾਂ। ਅੱਛਾ, ਘੋੜਿਆਂ ਦਾ ਤਬੇਲਾ ਆ ਗਿਆ। ਆ ਇਧਰ ਘੋੜਿਆਂ ਦਾ ਤਬੇਲਾ ਆ ਗਿਆ ਜੀ। ਹਾਂ, ਤੁਹਾਨੂੰ ਘੋੜਿਆਂ ਮਹਾਰਾਜ ਸ਼ਿਵਾਜੀ ਦੇ ਘੋੜੇ ਜਿੱਥੇ ਬੰਨ੍ਹਦੇ ਸੀ, ਤਬੇਲਾ ਸੀ।
हाँ, संडे की सर।
ਆਹ ਦੇਖੋ, ਇੱਥੇ ਬੰਨ੍ਹਦੇ ਸੀ ਘੋੜੇ ਅੱਗੇ।
ਉਹ ਉੱਥੇ ਘੋੜੇ ਬੰਨ੍ਹਦੇ ਸੀ ਤੇ ਕੱਪੜੇ ਵਗੈਰਾ ਧੋਂਦੇ ਸੀ ਪਹਿਲੇ ਉਹ ਟਾਈਮ ਪੂਰੇ ਕੱਪੜੇ।
ਹਾਂ। ਆਹ ਕੱਪੜੇ ਧੋਣ ਵਾਲਾ ਹੈਗਾ। ਆਹ ਪਾਣੀ ਹਜੇ ਵੀ ਖੜਾ, ਇੱਧਰੋਂ ਆ ਜਾਂਦਾ ਉਧਰੋਂ ਜਿਹੜਾ ਬਾਰਿਸ਼ ਦਾ ਪਾਣੀ। ਹਾਂ, ਦੇਖੋ ਜੀ।
ਇੱਥੇ ਘੋੜੇ ਬੰਨ੍ਹਦੇ ਸੀ।
ਉਹ ਬੱਲੇ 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 ਬੱਲੇ।
ਆਹ ਰੂਮ ਬਣੇ ਸੀ ਹਨਾ। ਹਾਂ, ਆ ਸਾਡੀ ਸੰਗਤ ਆਈ ਜਾਂਦੀ ਹੈ, ਬੀਬੀ ਸੁਰਿੰਦਰ ਕੌਰ, ਬੀਬੀ ਇੰਦਰਿੰਦਰ ਕੌਰ,
ਹੋਰ ਉਹ ਗਾਹਾਂ ਵੀ ਬਣਾ ਲਈ।
ਬੀਬੀ ਸੁਜਾਨ ਕੌਰ, ਬੀਬੀ ਸਰਬਜੀਤ ਕੌਰ,
ਅੱਛਾ, ਪਤਾ ਨਹੀਂ।
ਕਾਕਾ ਕੈਫੀ ਜੀ ਆ ਗਏ, ਕਾਕਾ ਅਮਰਿੰਦਰ ਜੀ ਆ ਗਏ। ਆ ਭਾਈ ਸਾਡੇ ਆਪਾਂ ਹਰਦਿਆਲ ਸਿੰਘ ਵੀ ਆ ਗਿਆ ਤੁਹਾਡੇ ਸਾਹਮਣੇ। ਚਲੋ, ਤੁਹਾਨੂੰ ਕਿਲੇ ਦਾ ਜਿਹੜਾ ਦਿਖਾਇਆ ਕਿਲਾ ਸਾਰਾ ਅੰਦਰੋਂ ਬਾਹਰੋਂ, ਬਾਕੀ ਅੱਗੇ ਚੱਲ ਕੇ ਤੁਹਾਡੇ ਨਾਲ ਫੇਰ ਜੁੜਦੇ ਹਾਂ। ਓਨੇ ਲਈ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।